ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਭਗਤ ਜੀ ਦੇ 25 ਸ਼ਬਦ ਕੱਲ੍ਹ ਸੰਪੂਰਨ ਹੋਏ ਸੀ। ਆਓ ਅਗਲਾ ਸ਼ਬਦ ਭਗਤ ਕਬੀਰ ਸਾਹਿਬ ਜੀ ਆਰੰਭ ਕਰਦੇ ਹੋਏ ਬਚਨ ਕਰਦੇ ਹਨ ਜੀ। ਆਸਾ ਹਮ ਘਰ ਸੂਤ ਤਨੇ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਤੁਮ ਤੋ ਵੇਦ ਪੜੋ ਗਿਆਤਰੀ, ਗੋਬਿੰਦ ਰੀਧੇ ਹਮਾਰੇ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਇੱਕ ਬ੍ਰਾਹਮਣ ਦੇ ਨਾਲ, ਪੁਰੋਹਿਤ ਦੇ ਨਾਲ ਚਰਚਾ ਕਰਦੇ ਹਨ, ਕਿਉਂਕਿ ਉਹ ਸਮਾਂ ਐਸਾ ਸੀ ਬਹੁਤ ਜ਼ਿਆਦਾ ਇਹ ਬ੍ਰਾਹਮਣ ਲੋਕਾਂ ਦਾ ਬੋਲਬਾਲਾ ਸੀ, ਜਿਸ ਕਾਰਨ ਕੋਈ ਆਮ ਮਨੁੱਖ ਜਿਹੜਾ ਹੈ, ਆਮ ਜਾਤੀ, ਉਹ ਗੁਰੂ ਨਹੀਂ ਸੀ ਧਾਰਨ ਕਰ ਸਕਦਾ। ਹਿੰਗਤਾ ਹਉਮੈ ਅਤੇ ਈਰਖਾ ਦਵੈਸ਼ ਅਤੇ ਗੁਲਾਮੀ ਦਾ ਉਹ ਸਮਾਂ ਸੀ, ਜਿਸ ਵੇਲੇ ਭਗਤ ਕਬੀਰ ਸਾਹਿਬ ਜੀ ਨੇ ਇਸ ਬ੍ਰਾਹਮਣ ਲੋਕਾਂ ਨਾਲ ਚਰਚਾ ਕਰਕੇ ਇਹ ਕਰਮ ਕਾਂਡਾਂ ਦਾ ਖੰਡਨ ਕੀਤਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਵੀ ਨੇ ਪੁਰੋਹਿਤ ਦੀ ਬਾਂਹ ਫੜ ਲਈ ਜਿਸ ਵੇਲੇ ਜਨੇਊ ਪਾਣ ਆਇਆ, ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਇੱਕ ਬ੍ਰਾਹਮਣ ਨੂੰ ਜਿੱਥੇ ਉਪਦੇਸ਼ ਬਖਸ਼ਦੇ ਹਨ, ਉੱਥੇ ਦੁਨੀਆ ਨੂੰ ਉਹਨਾਂ ਦਾ ਉਪਦੇਸ਼ ਹੈ ਤੇ ਬਚਨ ਕਰਦੇ ਹਨ ਭਗਤ ਜੀ। ਹਮ ਘਰ ਸੂਤ ਤਨੇ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਭਗਤ ਜੀ ਕਹਿੰਦੇ, ਬ੍ਰਾਹਮਣ ਜੀਓ, ਪੰਡਤ ਜੀਓ, ਜਿਸ ਜਨੇਊ ਦਾ ਤੁਸੀਂ ਮਾਣ ਕਰਦੇ ਹੋ, ਹਉਮੈ ਕਰਦੇ ਹੋ ਕਿ ਅਸੀਂ ਜਨੇਊ ਧਾਰਨ ਕੀਤਾ ਹੋਇਆ ਹੈ, ਅਸੀਂ ਬ੍ਰਾਹਮਣ ਹਾਂ, ਪੁਰੋਹਿਤ ਹਾਂ, ਤੁਸੀਂ ਸਾਰੇ ਸਾਡੇ ਬੱਚੇ ਹੋ, ਭਾਵ ਕਿ ਤੁਸੀਂ ਆਮ ਲੋਕਾਂ ਨੂੰ ਉਪਦੇਸ਼ ਬਖਸ਼ਦੇ ਹੋ। ਤੇ ਭਗਤ ਜੀ ਕਹਿੰਦੇ, ਪਰ ਸਾਡਾ ਹਿਰਦੇ ਦੇ ਵਿੱਚ ਉਹ ਪਰਮਾਤਮਾ ਦਾ ਵਾਸ ਹੈ, ਸਾਨੂੰ ਬਾਹਰਲੇ ਉਪਦੇਸ਼ ਦੀ ਲੋੜ ਨਹੀਂ ਹੈ। ਉੱਥੇ ਭਗਤ ਜੀ ਕਬੀਰ ਸਾਹਿਬ ਜੀ ਕਹਿੰਦੇ, ਜਿਹੜੇ ਸੂਤ ਦਾ ਤਿੰਨ ਤੰਦਾਂ ਦਾ ਤੁਸੀਂ ਜਨੇਊ ਧਾਰਨ ਕੀਤਾ ਹੋਇਆ ਹੈ, ਕਹਿੰਦੇ ਇਹ ਤਾਂ ਸਾਡੇ ਘਰ ਦੇ ਵਿੱਚ ਰੋਜ਼ ਹੀ ਤਾਣਾ ਪੇਟਾ ਲੱਗਦਾ ਹੈ। ਹਮ ਘਰ ਸੂਤ ਤਨੇ ਨਿਤ ਤਾਣਾ, ਕਿਉਂਕਿ ਭਗਤ ਜੀ ਜਲਾਹੇ ਸਨ ਤੇ ਪੁਰਾਤਨ ਸਮੇਂ ਮੁਤਾਬਕ ਭਗਤ ਜੀ ਧਾਰ ਲੈਂਦੇ ਹਨ, ਕਿਉਂਕਿ ਸਦਾ ਹੀ ਭਗਤ ਜੀ ਦੇ ਘਰ ਸੂਤ ਪਿਆ ਰਹਿੰਦਾ ਸੀ, ਸੂਤ ਦੀਆਂ ਗੰਢਾਂ, ਸੂਤ ਦੇ ਮੰਡਲ, ਜਿਹਦੇ ਵਿੱਚੋਂ ਪਹਿਲੋਂ ਰੂਈ ਤੋਂ ਸੂਤ ਤਿਆਰ ਕੀਤਾ ਜਾਂਦਾ ਸੀ, ਫਿਰ ਉਸ ਸੂਤ ਦਾ ਤਾਣਾ ਲਾਇਆ ਜਾਂਦਾ ਸੀ, ਫਿਰ ਉਸੇ ਤੂਤ ਦਾ ਤਾਣਾ ਪੇਟੇ ਦੇ ਉੱਤੋਂ ਕੱਪੜਾ ਤਿਆਰ ਕਰਦੇ ਸੀ ਭਗਤ ਕਬੀਰ ਸਾਹਿਬ ਜੀ। ਉਹਨਾਂ ਦੀ ਕਿਰਤ ਸੀ, ਹੱਥ ਦਾ ਕੰਮ ਸੀ ਤੇ ਉਹਦੇ ਤੋਂ ਹੀ ਪ੍ਰਸ਼ਾਦਾ ਦਸਾਂ ਨੌਆਂ ਦੀ ਕਿਰਤ ਕਰਕੇ ਘਰ ਦਾ ਕੰਮ ਕਾਰ ਚਲਾਉਂਦੇ ਸੀ। ਭਗਤ ਜੀ ਕਹਿੰਦੇ, ਪੰਡਤ ਜੀ, ਬ੍ਰਾਹਮਣ ਜੀ, ਜਿਹੜੇ ਸੂਤ ਦੇ ਤੰਦਾਂ ਦਾ, ਤਿੰਨ ਤੰਦਾਂ ਦਾ ਤੁਸੀਂ ਜਨੇਊ ਧਾਰਨ ਕੀਤਾ ਹੈ, ਇਹ ਸੂਤ ਤਾਂ ਸਾਡੇ ਘਰ ਦੇ ਵਿੱਚ ਸਦਾ ਹੀ ਪਿਆ ਰਹਿੰਦਾ ਹੈ, ਤਾਣਾ ਪੇਟਾ ਅਸੀਂ ਲਾਉਂਦੇ ਹਾਂ ਇਸੇ ਸੂਤ ਦਾ। ਭਗਤ ਜੀ ਕਹਿਣ ਤੋਂ ਭਾਵ ਹੈ ਕਿ ਹਮ ਘਰ ਸੂਤ ਤਨੇ ਨਿਤ ਤਾਣਾ, ਨਿੱਤ ਹੀ ਅਸੀਂ ਦਾ ਤਾਣਾ ਲਾਉਂਦੇ ਹਾਂ, ਤਾਣਾ ਕਰਦੇ ਹਾਂ। ਤੇ ਭਗਤ ਜੀ ਕਹਿੰਦੇ, ਕੰਠ ਜਨੇਊ ਤੁਮਾਰੇ, ਕਹਿੰਦੇ ਜਿਹੜਾ ਜਨੇਊ ਤੁਸੀਂ ਕੰਠ ਵਿੱਚ ਧਾਰਨ ਕੀਤਾ ਹੈ, ਤੁਮ ਤੋ ਵੇਦ ਪੜ੍ਹੇ ਗਿਆਤਰੀ, ਗੋਬਿੰਦ ਹਿਰਦੇ ਹਮਾਰੇ। ਭਗਤ ਜੀ ਕਹਿੰਦੇ, ਤੁਸੀਂ ਤਾਂ ਗਿਆਤਰੀ ਦੇ ਮੰਤਰ ਪੜ੍ਹਦੇ ਹੋ, ਪਾਠ ਕਰਦੇ ਹੋ, ਬਾਹਰ ਪੱਖੋਂ ਤੁਸੀਂ ਪਾਠ ਕਰਕੇ ਸੁਣਾਉਂਦੇ ਹੋ, ਗਾਇਤਰੀ ਮੰਤਰ ਉਚਾਰਨ ਕਰਦੇ ਹੋ। ਭਗਤ ਜੀ ਕਹਿੰਦੇ, ਪਰ ਸਾਡੇ ਤਾਂ ਹਿਰਦੇ ਦੇ ਵਿੱਚ ਉਹ ਮੰਤਰ ਹਨ। ਕਹਿੰਦੇ ਗੋਬਿੰਦ ਉਹ ਪਰਮਾਤਮਾ ਹਰੀ ਜਿਹੜਾ ਉਹ ਹਿਰਦੇ ਵਿੱਚ ਹੀ ਸਾਡੇ ਵੱਸਦਾ ਹੈ, ਉਹ ਸਦਾ ਹੀ ਅਸੀਂ ਉਹਨੂੰ ਚੇਤੇ ਰੱਖਦੇ ਹਾਂ। ਸਾਨੂੰ ਬਾਹਰੋਂ ਇਹ ਵੇਦਾਂ ਦੇ ਪਾਠ, ਗਿਣਤਰੀ ਮੰਤਰ ਜਿਹੜੇ ਨੇ ਉਚਾਰਨ ਦੀ ਲੋੜ ਨਹੀਂ ਹੈ। ਕਹਿੰਦੇ ਹਿਰਦੇ ਵਿੱਚ ਹੀ ਉਹਦਾ ਵਾਸ ਹੈ। ਮੇਰੀ ਜਿਹਬਾ ਬਿਸਨ ਨੈਣ ਨਰਾਇਣ ਹਿਰਦੇ ਵਸੇ ਗੋਵਿੰਦਾ। ਰਹਾਉ ਦੀ ਪੰਕਤੀ ਵਿੱਚ ਫਿਰ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਨੇ, ਕਹਿੰਦੇ ਸਾਡੀ ਜੀਭਾ ਤੇ ਵਿਸ਼ਨੂੰ ਵਸਦਾ ਹੈ, ਭਗਵਾਨ ਵਸਦਾ ਹੈ, ਸਾਡੇ ਨੈਣਾਂ ਦੇ ਵਿੱਚ, ਅੱਖਾਂ ਦੇ ਵਿੱਚ ਨਾਰਾਇਣ ਵਸਦਾ ਹੈ, ਹਿਰਦੇ ਵਿੱਚ ਗੋਬਿੰਦ ਵਸਦਾ ਹੈ। ਕਹਿਣ ਤੋਂ ਭਾਵ ਹੈ ਭਗਤ ਜੀ ਦਾ, ਜਿੰਨੇ ਮਰਜ਼ੀ ਤੁਸੀਂ ਨਾਮ ਨਾਲ ਉਹਨੂੰ ਚੇਤੇ ਕਰ ਲਓ, ਇਹ ਸਾਰੇ ਨਾਮਾਂ ਦੇ ਨਾਲ ਉਹ ਸਾਡੇ ਹਿਰਦੇ ਵਿੱਚ ਗੋਬਿੰਦ ਵਸਦਾ ਹੈ। ਉਹ ਸਾਰੇ ਜਿਹਦੇ ਇੰਨੇ ਨਾਮ ਹਨ, ਵਿਸ਼ਨੂੰ ਵੀ ਹੈ, ਨਾਰਾਇਣ ਵੀ ਹੈ, ਗੋਬਿੰਦ ਵੀ ਹੈ, ਇੱਕੋ ਹੀ ਭਗਵਾਨ ਹਰੀ ਹੈ। ਕਹਿੰਦੇ ਉਹ ਤਾਂ ਸਦਾ ਹੀ ਗੋਬਿੰਦ ਸਾਡੇ ਹਿਰਦੇ ਵਿੱਚ ਹੈ। ਸਾਨੂੰ ਬਾਹਰੋਂ ਬਾਹਰ ਪੱਖੋਂ ਦਿਖਾਉਣ ਦੀ ਲੋੜ ਨਹੀਂ, ਲੋਕਾਂ ਨੂੰ ਸੁਣਾਉਣ ਦੀ ਲੋੜ ਨਹੀਂ। ਬ੍ਰਾਹਮਣ ਜੀ, ਪੰਡਤ ਜੀ, ਉਹ ਤਾਂ ਜਿਹਬਾ ਤੇ ਸਾਡੀ ਤੇ ਵਾਸ ਹੈ ਉਹਦਾ। ਮੇਰੀ ਜਿਹਬਾ ਬਿਸਨ ਨੈਣ ਨਰਾਇਣ ਹਿਰਦੇ ਵਸੇ ਗੋਬਿੰਦਾ। ਭਗਤ ਜੀ ਕਹਿੰਦੇ ਹਿਰਦੇ ਦੇ ਵਿੱਚ ਉਹ ਗੋਬਿੰਦ ਹਿਰਦੀ ਧਰਤੀ ਦਾ ਮਾਲਕ, ਉਹ ਸਾਡੇ ਹਿਰਦੇ ਵਿੱਚ ਬੈਠਾ ਹੋਇਆ ਵਸਦਾ ਉਹ। ਕਹਿੰਦੇ ਬਾਹਰੋਂ ਤਾਂ ਅਸੀਂ ਉਹਨੂੰ ਸੁਣਾਈਏ ਜਾਂ ਹਿਰਦੇ ਵਿੱਚ ਨਾ ਹੋਵੇ, ਉਹ ਤਾਂ ਘਰ ਦੇ ਵਿੱਚ ਸਾਡੇ ਵਸਿਆ ਹੋਇਆ ਹੈ। ਕਹਿੰਦੇ ਬਾਹਰ ਮੁਖੋਂ ਲੋਕਾਂ ਨੂੰ ਸੁਣਾਉਣ ਦੀ ਸਾਨੂੰ ਲੋੜ ਨਹੀਂ। ਤੇ ਭਗਤ ਜੀ ਖੰਡਨ ਕਰਦੇ ਹਨ, ਜਿਵੇਂ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਸਨ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਓ ਜਨੇਊ ਜੀ ਕਾ ਹੀਤਾ ਭਾਂਡੇ ਘੱਤ। ਉੱਥੇ ਗੁਰੂ ਨਾਨਕ ਮਹਾਰਾਜ ਜੀ ਬਾਂਹ ਫੜੀ ਹੈ ਪੁਰੋਹਿਤ ਦੀ, ਕਹਿੰਦੇ ਪਾਧਾ ਜੀ, ਪੁਰੋਹਿਤ ਜੀ, ਹਰ ਦਿਆਲ ਜੀ, ਉਹ ਮੈਂ ਜਨੇਊ ਤਾਂ ਧਾਰਨ ਕਰ ਲਾਂ। 11 ਸਾਲ ਦੀ ਵਰਸ ਦੀ ਮਹਾਰਾਜ ਦੀ ਉਮਰ ਹੈ ਗੁਰੂ ਨਾਨਕ ਪਾਤਸ਼ਾਹ ਦੀ। ਕਹਿੰਦੇ ਪਰ ਮੇਰੇ ਸਵਾਲ ਦਾ ਪਹਿਲੋਂ ਜਵਾਬ ਦੇ। ਦੇਖੋ ਮਹਾਰਾਜ ਜੀ ਕਹਿ ਰਹੇ ਹਨ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਮੇਰੇ ਸਵਾਲ ਦਾ ਜਵਾਬ ਦੇ ਦੇ, ਮੈਂ ਜਨੇਊ ਧਾਰਨ ਕਰ ਲਾਂਗਾ। ਪੰਡਤ ਨੂੰ ਕਹਿੰਦੇ ਹਨ ਮਹਾਰਾਜ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਦੱਸ ਦੇ, ਅਸੀਂ ਤਾਂ ਦਇਆ ਦੀ ਕਪਾਹ ਲੈ ਕੇ ਜਨੇਊ ਧਾਰਨ ਕੀਤਾ। ਦਇਆ ਕਪਾਹ ਸੰਤੋਖ ਦਾ ਸੂਤ ਜਤ ਗੰਢੀ, ਜਤ ਸਤ ਦੀ ਇਹਨੂੰ ਗੰਢ ਪਾਈ ਹੋਈ ਹੈ, ਇਹਨੂੰ ਵੱਟ ਚਾੜ੍ਹਿਆ ਹੋਇਆ ਹੈ। ਭਗਤ ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ। ਕਹਿੰਦੇ ਇਹਨੂੰ ਵੱਟ ਧਾਰਨ ਕੀਤਾ, ਜਤ ਸਤ ਦਾ ਸੀ ਵੱਟ ਚਾੜ੍ਹਿਆ ਹੋਇਆ। ਕਹਿੰਦੇ ਅਸੀਂ ਹਿਰਦੇ ਵਿੱਚ ਹੀ ਜਨੇਊ ਨੂੰ ਧਾਰਨ ਕੀਤਾ ਪੰਡਤ, ਬਾਹਰੋਂ ਅਸੀਂ ਧਾਰਨ ਨਹੀਂ ਕਰ ਸਕਦੇ। ਇਹ ਤਾਂ 4 ਦਿਨ ਬਾਅਦ ਟੁੱਟ ਜਾਣਾ, ਮੈਲਾ ਹੋ ਜਾਣਾ, ਲਹਿ ਜਾਣਾ। ਨਾ ਟੁੱਟੇ ਨਾ ਮਲ ਲੱਗੇ, ਨਾ ਉਹ ਜਲੇ ਨਾ ਜਾਏ। ਕਹਿੰਦੇ ਬ੍ਰਾਹਮਣ ਜੀ, ਨਾ ਇਹ ਟੁੱਟਦਾ, ਨਾ ਜਲਦਾ ਸੜਦਾ, ਨਾ ਇਹਨੂੰ ਕੋਈ ਲਾਹ ਸਕਦਾ। ਕਹਿੰਦਾ ਤੁਹਾਡਾ ਤਾਂ ਜਨੇਊ 4 ਦਿਨ ਬਾਅਦ ਮੈਲਾ ਹੋ ਜਾਣਾ, ਤੁਸੀਂ ਫਿਰ ਧਾਰਨ ਕਰਨਾ, ਦੁਬਾਰਾ ਫਿਰ ਤੁਹਾਨੂੰ ਪਾਣਾ ਪੈਣਾ। ਪਰ ਮਾਲਕ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅਸੀਂ ਤਾਂ ਜਿਹੜਾ ਜਨੇਊ ਧਾਰਨ ਕੀਤਾ ਉਹਨੂੰ ਜਤ ਸਤ ਦੇ ਵੱਟ ਚਾੜ੍ਹੇ ਹੋਏ ਹਨ। ਦਇਆ ਦੀ ਅਸੀਂ ਕਪਾਹ ਧਾਰਨ ਕੀਤੀ ਹੈ। ਦਇਆ ਕਪਾਹ ਸੰਤੋਖ ਦਾ ਸਾਡਾ ਸੂਤ ਹੈ। ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹਈ ਤਾਂ ਕਾਂਡੇ ਭਤ। ਕਹਿੰਦੇ ਇਹ ਹਿਰਦੇ ਦੇ ਵਿੱਚ ਆਤਮਾ ਦੇ ਅਸੀਂ ਧਾਰਨ ਕੀਤਾ ਹੋਇਆ ਹੈ। ਸਾਨੂੰ ਬਾਹਰੋਂ ਵਿਖਾਵਾ ਕਰਨ ਦੀ ਲੋੜ ਨਹੀਂ। ਉੱਥੇ ਹਾਰਨਾ ਪਿਆ ਪੰਡਤ ਜੀ ਨੂੰ, ਸਿਰ ਨਿਵਾਣਾ ਪਿਆ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ। ਇੱਥੇ ਦੇਖੋ ਕਬੀਰ ਸਾਹਿਬ ਜੀ ਕਹਿੰਦੇ ਹਨ, ਕਬੀਰ ਸਾਹਿਬ ਜੀ ਵੀ ਉਹੀ ਗੱਲ ਕਹਿ ਰਹੇ ਨੇ, ਕਹਿੰਦੇ ਪੰਡਤ ਜੀ ਸਾਡੇ ਤਾਂ ਹਿਰਦੇ ਵਿੱਚ ਗੋਪਾਲ ਵਸਦਾ, ਗੋਬਿੰਦ ਰਾਏ ਵਸਦਾ, ਕਹਿੰਦੇ ਬਾਹਰੋਂ ਸਾਨੂੰ ਰੌਲਾ ਪਾਉਣ ਦੀ ਲੋੜ ਨਹੀਂ, ਇਹ ਤੁਹਾਡਾ ਕੰਮ ਹੈ। ਜਮ ਦੁਆਰ ਜਬ ਪੁੱਛੇ ਬਵਰੇ ਤਬ ਕਿਆ ਕਹਿਸ ਮੁਕੰਦਾ। ਭਗਤ ਜੀ ਕਹਿੰਦੇ ਇਹ ਪੰਡਤ ਜੋ ਜਮ ਦੇ ਦਵਾਰ ਧਰਮਰਾਜ ਕੋਲ ਤੂੰ ਪੇਸ਼ ਹੋਣਾ, ਕਹਿੰਦੇ ਜਦੋਂ ਧਰਮਰਾਜ ਕੋਲ ਜਾਏਗਾ ਤੂੰ, ਜਮ ਦਵਾਰ ਜਮ ਪੁੱਛੇ ਬਵਰੇ, ਇਹ ਪਾਗਲ ਬ੍ਰਾਹਮਣ ਤੈਨੂੰ ਪੁੱਛਿਆ ਜਾਵੇਗਾ ਤਬ ਕੀ ਜਵਾਬ ਦੇਵੇਂਗਾ? ਭਗਤ ਜੀ ਕਹਿੰਦੇ ਤਬ ਕਿਆ ਐਸ ਮੁਕੰਦਾ, ਕਹਿੰਦੇ ਫਿਰ ਉੱਥੇ ਕੀ ਕਹੇਗਾ, ਕੀ ਕਹਿ ਕੇ ਸੁਣਾਏਗਾ? ਭਗਤ ਜੀ ਕਹਿੰਦੇ ਜੋ ਹਿਰਦੇ ਦੇ ਵਿੱਚ ਵਸਿਆ ਹੀ ਨਹੀਂ, ਤੈਨੂੰ ਜਵਾਬ ਦੇਣਾ ਔਖਾ ਹੋ ਜਾਵੇਗਾ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਪੰਡਤ ਜੀ ਕਹਿੰਦੇ ਤੁਸੀਂ ਲੋਕ ਆਪਣੇ ਆਪ ਨੂੰ ਸਾਡੇ ਮੋਹਰੀ ਸਮਝਦੇ ਹੋ ਕਿ ਤੁਸੀਂ ਸਦਾ ਤੋਂ ਹੀ ਸਾਨੂੰ ਗਊਆਂ ਰੂਪ ਸਮਝਿਆ ਤੁਸੀਂ। ਭਗਤ ਜੀ ਕਹਿੰਦੇ ਹਮ ਗਊ ਤੁਮ ਗਵਾਰ ਗੁਸਾਈ, ਆਪਣੇ ਆਪ ਨੂੰ ਸਾਡੇ ਗੁਸਾਈ ਸਮਝਦੇ ਹੋ, ਸਾਨੂੰ ਸਾਡੇ ਤੋਂ ਉੱਚੇ ਆਪਣੇ ਆਪ ਨੂੰ ਗਿਣਦੇ ਹੋ, ਸਾਨੂੰ ਲੋਕਾਂ ਨੂੰ ਤੁਸੀਂ ਗਊਆਂ ਸਮਾਨ ਸਮਝਿਆ। ਜਿੱਧਰ ਦੇਖਿਆ ਉਧਰ ਸਾਨੂੰ ਲੈ ਗਏ, ਜਿਵੇਂ ਦਾ ਦੇਖਿਆ ਉਵੇਂ ਦਾ ਸਾਨੂੰ ਉਪਦੇਸ਼ ਬਖਸ਼ਦਾ। ਤੇ ਸਾਡੇ ਲੋਕ ਭਗਤ ਜੀ ਕਹਿੰਦੇ ਆਮ ਲੋਕ ਗਊਆਂ ਸਮਾਨ ਤੁਹਾਡੇ ਹੁਕਮ ਨੂੰ ਮੰਨਦੇ ਹਨ। ਭਗਤ ਜੀ ਕਹਿੰਦੇ ਤੁਹਾਡੇ ਹੁਕਮ ਨੂੰ ਪੰਡਤ ਜੀ ਸਾਡੇ ਲੋਕ ਆਮ ਜਨਤਾ ਗਊਆਂ ਸਮਾਨ ਤੁਸੀਂ ਸਮਝੀ ਆ, ਜਿੱਧਰ ਦੇਖਿਆ ਉਧਰ ਤੋਰ ਲਿਆ, ਉਪਦੇਸ਼ ਦੇਤਾ, ਕਰਮ ਕਾਂਡ ਸੁਣਾ ਪੜ੍ਹ ਕੇ ਸੁਣਾ ਤੇ ਉਹ ਕਰਮਾਂ ਦੇ ਵਿੱਚ ਸਾਨੂੰ ਜੀਵਾਂ ਨੂੰ ਤੁਸੀਂ ਬੰਨਿਆ ਹੋਇਆ ਹੈ। ਇੰਨੇ ਜਨਮਾਂ ਤੋਂ ਇੰਨੇ ਸਮੇਂ ਤੋਂ ਅਸੀਂ ਤੁਹਾਡੇ ਪਿੱਛੇ ਪਿੱਛੇ ਤੁਰੇ ਫਿਰਦੇ ਹਾਂ। ਤੇ ਭਗਤ ਜੀ ਜਵਾਬ ਦਿੰਦੇ ਹਨ, ਕਹਿੰਦੇ ਹਮ ਗੋਰੂ ਤੁਮ ਗੁਆਰ ਗੁਸਾਈ, ਤੁਸੀਂ ਗਵਾਲੇ ਬਣੇ ਹੋ, ਸਾਨੂੰ ਦੇਖੋ ਗਊਆਂ ਸਮਾਨ ਬਣਾਇਆ ਹੋਇਆ। ਜਨਮ ਜਨਮ ਰਖਵਾਰੇ, ਤੁਸੀਂ ਆਪਣੇ ਆਪ ਨੂੰ ਭਗਤ ਜੀ ਕਹਿੰਦੇ ਜਨਮਾਂ ਜਨਮਾਂ ਤੋਂ ਸਾਡੇ ਰਖਵਾਲੇ ਬਣੇ ਹੋ। ਕਾਹਦੇ ਰਖਵਾਲੇ ਹੋ? ਭਗਤ ਜੀ ਕਹਿ ਰਹੇ ਨੇ, ਕਹਿੰਦੇ ਕਾਹਦੇ ਤੁਸੀਂ ਰੱਖਿਆ ਕਾਰ ਹੋ, ਰਖਵਾਲੇ ਹੋ ਸਾਡੇ, ਸਾਨੂੰ ਤਾਂ ਕੁਝ ਦੱਸਿਆ ਹੀ ਨਹੀਂ ਤੁਸੀਂ, ਸਾਨੂੰ ਦੁਬਿਧਾ ਵਿੱਚ ਫਸਾਇਆ ਹੋਇਆ। ਕਾਹੂ ਨਾ ਪਾਰ ਉਤਾਰ ਚਰਾਇਓ, ਕੈਸੇ ਖਸਮ ਹਮਾਰੇ।
ਭਗਤ ਜੀ ਕਹਿੰਦੇ, ਤੁਸੀਂ ਕੈਸੇ ਸਾਡੇ ਖਸਮ ਹੋ, ਕੈਸੇ ਸਾਡੇ ਰਖਵਾਲੇ ਹੋ? ਕਹਿੰਦੇ, ਕਬੂ ਨਾ ਪਾਰ ਉਤਾਰ। ਕਹਿੰਦੇ, ਸਾਨੂੰ ਪਾਰਲਾ ਬੰਨਾ ਤਾਂ ਤੁਸੀਂ ਦਿਖਾਇਆ ਹੀ ਨਹੀਂ। ਜਿਵੇਂ ਉਰਲੇ ਬੰਨੇ ਤੇ ਸਾਨੂੰ ਚਰਾਈ ਜਾਂਦੇ ਹੋ, ਜਿਵੇਂ ਗਊਆਂ ਨੂੰ ਉਰਲੇ ਬੰਨੇ ਚਰਾਈਦਾ ਹੈ ਨਾ, ਪਾਰਲੇ ਬੰਨੇ ਤੁਸੀਂ ਲੈ ਕੇ ਨਹੀਂ ਗਏ ਸਾਨੂੰ। ਸਾਨੂੰ ਉਰਲੇ ਬੰਨੇ ਕਰਮ ਕਾਂਡਾਂ ਵਿੱਚ ਫਸਾਇਆ ਹੋਇਆ ਹੈ। ਸਾਨੂੰ ਪਾਰਲਾ ਬੰਨਾ ਸੰਸਾਰ ਤੋਂ ਪਾਰ ਕਰਨ ਦੀ ਕੋਈ ਜਿਹੜੀ ਵਿਧੀ ਸੀ, ਉਹ ਤਾਂ ਤੁਸੀਂ ਦੱਸੀ ਹੋਈ ਨਹੀਂ। ਸਾਨੂੰ ਸੰਸਾਰ ਦੇ ਵਿੱਚ ਹੀ, ਇੱਥੇ ਹੀ ਸ੍ਰਿਸ਼ਟੀ ਦੇ ਵਿੱਚ ਕਰਮ ਕਾਂਡਾਂ ਵਿੱਚ ਵਸਾ ਕੇ ਸਾਨੂੰ ਲੁੱਟ ਰਹੇ ਹੋ ਤੁਸੀਂ। ਭਗਤ ਜੀ ਕਹਿੰਦੇ, ਕਬੂ ਨਾ ਪਾਰ ਉਤਾਰੇ। ਕਹਿੰਦੇ, ਕਦੋਂ ਉਤਾਰਿਆ ਸਾਨੂੰ ਪਾਰ? ਕਹਿੰਦੇ, ਪਾਰਲਾ ਬੰਨਾ ਕਿਹਨੂੰ ਦਿਖਾਇਆ ਤੁਸੀਂ? ਕਹਿੰਦੇ, ਇੱਥੇ ਸੰਸਾਰ ਦੇ ਵਿੱਚ ਹੀ ਦੁਬਿਧਾ ਵਿੱਚ ਸਾਨੂੰ ਕਰਮ ਕਾਂਡਾਂ ਵਿੱਚ ਕਾਹਦੇ ਤੁਸੀਂ ਖਸਮ ਹੋ, ਕਾਹਦੇ ਸਾਡੇ ਦੇਖੋ ਰੱਖਿਆਕਾਰ ਹੋ ਤੁਸੀਂ ਬਣੇ ਹੋਏ ਪੰਡਤ ਜੀ, ਕਾਹਦੇ ਰੱਖਕ ਹੋ ਤੁਸੀਂ? ਕਹਿੰਦੇ, ਸਾਨੂੰ ਤਾਂ ਮੁਕਤੀ ਦਾ ਦੁਆਰਾ ਦਰਸਾਇਆ ਹੀ ਨਹੀਂ ਤੁਸੀਂ। ਕਹਿੰਦੇ, ਆਪ ਹੀ ਤੁਸੀਂ ਦੁਬਿਧਾ 'ਚ ਫਸੇ ਹੋਏ ਹੋ, ਸਾਨੂੰ ਵੀ ਉਸੇ ਦੁਬਿਧਾ ਦੇ ਵਿੱਚ ਕਰਮ ਕਾਂਡਾਂ ਵਿੱਚ ਤੁਸੀਂ ਬੰਧਨਾਂ ਵਿੱਚ ਪਾਇਆ ਹੋਇਆ। ਤੂੰ ਬਾਹਮਣ ਮੈਂ ਕਾਸ਼ਿਕ ਜੁਲਾਹਾ, ਬੂਝੋ ਮੋਰ ਗਿਆਨਾ। ਭਗਤ ਜੀ ਕਹਿੰਦੇ, ਤੁਸੀਂ ਤੇ ਬਾਹਮਣ ਹੋ, ਤੁਸੀਂ ਆਪਣੇ ਆਪ ਨੂੰ ਉੱਚਾ ਸਮਝਦੇ ਹੋ ਕਿ ਸਾਡਾ ਜਨਮ ਕਾਸ਼ੀ ਦੇ ਵਿੱਚ ਹੋਇਆ ਹੈ ਤੇ ਅਸੀਂ ਉੱਚੀ ਕੁੱਲ ਦੇ ਵਿੱਚ ਜਨਮੇ ਆ। ਪਰ ਭਗਤ ਜੀ ਕਹਿੰਦੇ, ਅਸੀਂ ਤਾਂ ਆਮ ਜੁਲਾਹੇ ਹਾਂ। ਹਮ ਜੁਲਾਹਾ, ਭਗਤ ਜੀ ਕਹਿ ਰਹੇ ਨੇ, ਤੂੰ ਬਾਹਮਣ ਮੈਂ ਕਾਸ਼ਕ ਜੁਲਾਹਾ, ਬੂਝੋ ਮੋਰ ਗਿਆਨਾ। ਕਹਿੰਦੇ, ਤੁਸੀਂ ਤਾਂ ਆਪਣੇ ਆਪ ਨੂੰ ਸਮਝਦੇ ਹੋ ਕਿ ਅਸੀਂ ਬੜੇ ਗਿਆਨਵਾਨ ਹਾਂ, ਬ੍ਰਾਹਮਣ ਹਾਂ, ਸਾਡਾ ਉੱਚੀ ਕੁੱਲ ਦੇ ਵਿੱਚ, ਸਾਡੀ ਉੱਚੀ ਜਗ੍ਹਾ ਤੇ ਸਾਡਾ ਜਨਮ ਹੋਇਆ ਹੈ, ਇਸ ਕਰਕੇ ਤੁਸੀਂ ਉੱਚਾ ਸਮਝਦੇ ਆ। ਕਹਿੰਦੇ, ਅਸੀਂ ਤਾਂ ਨਿਮਾਣੇ ਜਿਹੇ ਹਾਂ, ਅਸੀਂ ਤਾਂ ਆਮ ਜਾਤ ਬਰਾਦਰੀ ਵਿੱਚ ਜੁਲਾਹਿਆਂ ਦੇ ਅਸੀਂ ਹਾਂ, ਜੁਲਾਹਿਆਂ ਦੇ ਜਾਤ ਕੁੱਲ ਵਿੱਚ ਸਾਡਾ ਜਨਮ ਹੋਇਆ ਹੈ, ਅਸੀਂ ਆਪਣੀ ਕਿਰਤ ਕਰਕੇ ਭੋਜਨ ਛਕਦੇ ਹਾਂ। ਕਹਿੰਦੇ, ਤੁਹਾਡੀ ਬਰਾਬਰੀ ਨਹੀਂ ਅਸੀਂ ਕਰ ਸਕਦੇ, ਤੁਸੀਂ ਤੇ ਆਪਣੇ ਆਪ ਨੂੰ ਹੰਕਾਰ ਵਿੱਚ ਉੱਚਿਆਂ ਗਿਣਦੇ ਹੋ। ਤੁਮ ਤੋ ਜਾਚੇ ਭੂਪਤ ਰਾਜੇ, ਹਮ ਤੋ ਮੋਰ ਧਿਆਨੀ। ਤੇ ਭਗਤ ਜੀ ਦੇਖੋ ਜਵਾਬ ਉੱਤਰ ਦੇਤਾ ਸ਼ਬਦ ਦੇ ਅਖੀਰ ਵਿੱਚ। ਕਹਿੰਦੇ, ਬ੍ਰਾਹਮਣ ਜੀ, ਤੁਸੀਂ ਤਾਂ ਆਪਣੇ ਆਪ ਨੂੰ ਉੱਚੇ ਸਮਝਦੇ ਹੋ ਕਿ ਅਸੀਂ ਬ੍ਰਾਹਮਣ ਆ, ਉੱਚੀ ਕੁੱਲ ਹੈ, ਛੱਤਰੀ ਆਂ ਅਸੀਂ, ਬ੍ਰਾਹਮਣ ਆ। ਭਗਤ ਜੀ ਕਹਿੰਦੇ, ਪਰ ਤੁਹਾਡਾ ਤਾਂ ਦੇਖੋ ਸੁਭਾਅ ਕੈਸਾ ਹੈ, ਤੁਹਾਡਾ ਕਰਮ ਕੈਸਾ। ਕਹਿੰਦੇ, ਤੁਸੀਂ ਭਾਵੇਂ ਉੱਚੇ ਹੋ, ਪਰ ਰਾਜਿਆਂ ਦੇ ਦਰਬਾਰੀਆਂ ਦੇ ਜਾ ਕੇ, ਕਹਿੰਦੇ ਬਾਦਸ਼ਾਹ ਦੇ ਰਾਜ ਦੇ ਵਿੱਚ ਤੁਸੀਂ ਮੰਗਤੇ ਬਣ ਕੇ ਮੰਗਦੇ ਹੋ। ਤੁਮ ਤੋ ਜਾਚੇ, ਜਾਚਕ ਬਣ ਜਾਂਦੇ, ਉੱਥੇ ਮੰਗਤੇ ਬਣ ਜਾਂਦੇ ਹੋ। ਭਗਤ ਜੀ ਕਹਿੰਦੇ, ਤੁਮ ਤੋ ਜਾਚੇ ਭੂਪਤ ਰਾਜੇ, ਭੂਪਤ ਰਾਜਿਆਂ ਦੇ ਜਾ ਕੇ ਹੱਥ ਜੋੜਦੇ ਹੋ, ਉੱਥੋਂ ਮੰਗ ਕੇ ਖਾਂਦੇ ਹੋ। ਭਗਤ ਜੀ ਕਹਿੰਦੇ, ਪਰ ਅਸੀਂ ਮੰਗਦੇ ਨਹੀਂ ਆ। ਕਬੀਰ ਸਾਹਿਬ ਜੀ ਕਹਿੰਦੇ, ਅਸੀਂ ਮੰਗਤੇ ਨਹੀਂ ਬਣਦੇ ਤੁਹਾਡੇ ਵਾਂਗੂ, ਮੰਗ ਕੇ ਨਹੀਂ ਖਾਂਦੇ। ਭਗਤ ਜੀ ਕਹਿੰਦੇ, ਅਸੀਂ ਤਾਂ ਹਰੀ ਦੇ ਦਰ ਦੇ ਮੰਗਤੇ ਆ, ਉਹਦੇ ਦਰ ਤੋਂ ਮੰਗਦੇ ਆ, ਅਸੀਂ ਹੋਰ ਕਿਤੇ ਨਹੀਂ ਜਾ ਕੇ ਮੰਗਦੇ। ਕਹਿੰਦੇ ਹਰ ਸਿਉ ਮੋਰ ਧਿਆਨਾ। ਭਗਤ ਜੀ ਕਹਿੰਦੇ ਅਸੀਂ ਤਾਂ ਧਿਆਨ ਜੋੜਦੇ ਆ, ਉਹ ਪ੍ਰਭੂ ਦੇ ਚਰਨਾਂ ਦੇ ਵਿੱਚ ਸਦਾ ਸਾਡਾ ਧਿਆਨ ਜੁੜਿਆ ਰਹਿੰਦਾ, ਉਹਦੀ ਬੰਦਗੀ, ਉਹਦਾ ਭਜਨ, ਉਹਦਾ ਸਿਮਰਨ ਕਰਦੇ ਆ ਤੇ ਉਹ ਸਦਾ ਹੀ ਸਾਡੀ ਪਾਲਣਾ ਕਰਦਾ। ਸਾਨੂੰ ਮੰਗਣ ਜਾਣ ਦੀ ਲੋੜ ਹੀ ਨਹੀਂ ਪੈਂਦੀ। ਕਹਿੰਦੇ ਅਸੀਂ ਹੱਥੀਂ ਕਿਰਤ ਕਰਕੇ ਪ੍ਰਸ਼ਾਦਾ ਛਕਦੇ ਹਾਂ, ਪਰ ਤੁਹਾਡਾ ਸੁਭਾਅ ਮੰਗਤਿਆਂ ਵਾਲਾ, ਤੁਸੀਂ ਆਪਣੇ ਆਪ ਨੂੰ ਉੱਚਿਆਂ ਸਮਝਦੇ ਹੋ, ਪਰ ਰਾਜੇ ਦੇ ਦਰਬਾਰਾਂ ਦੇ ਵਿੱਚ ਜਾ ਕੇ ਵੱਡੇ ਲੋਕਾਂ ਤੋਂ ਤੁਸੀਂ ਮੰਗ ਕੇ ਖਾਣਾ ਕਰਦੇ ਹੋ, ਉੱਥੇ ਤੁਹਾਡਾ ਭੋਜਨ ਹੁੰਦਾ। ਦੇਖੋ ਕਬੀਰ ਸਾਹਿਬ ਜੀ ਇੱਕ ਪੰਡਤ ਨੂੰ ਦੇਖੋ ਸਿੱਖਿਆ ਦਿੰਦੇ ਹਨ, ਚਰਚਾ ਕਰਦੇ ਹਨ, ਉੱਥੇ ਸਾਨੂੰ ਸੰਸਾਰੀ ਲੋਕਾਂ ਨੂੰ ਉਪਦੇਸ਼ ਦਿੰਦੇ ਹਨ। ਕਹਿੰਦੇ ਕਿ ਇਹਨਾਂ ਤੋਂ ਖਹਿੜਾ ਛਡਾਓ, ਐਸੇ ਲੋਕਾਂ ਤੋਂ, ਕਰਮ ਕਾਂਡਾਂ ਤੋਂ ਛੁੱਟ ਕੇ ਉਹਦੀ ਬੰਦਗੀ, ਉਹਦਾ ਭਜਨ ਕਰੋ, ਸਿਮਰਨ ਕਰੋ, ਜਿਹਦੇ ਵਿੱਚ ਉਹਦੀ ਪ੍ਰਾਪਤੀ ਹੈ। ਕਹਿੰਦੇ ਕਰਮ ਕਾਂਡਾਂ ਵਿੱਚ ਕੁਝ ਨਹੀਂ ਹੈ। ਇਸੇ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਦਾ ਉਪਦੇਸ਼ ਸੀ, ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਇਹ ਕਰਮ ਕਾਂਡਾਂ ਚੋਂ ਸਾਨੂੰ ਕੱਢਣਾ ਕਰਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਕਬੀਰ ਸਾਹਿਬ ਜੀ ਦੇ ਸਾਨੂੰ ਉਪਦੇਸ਼ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।